ਆਮ ਆਦਮੀ ਪਾਰਟੀ ਕਹਿਣ ਵਾਲੇ ਨੇ ਟਿਕਟਾਂ ਹੀ ਮੰਤਰੀਆਂ ਨੂੰ ਦੇ ਦਿੱਤੀਆਂ, ਇਹਦੇ ਨਾਲ ਸਾਬਤ ਹੁੰਦਾ ਕਿ ਇਹਨਾਂ ਦੀ ਪੱਕੀ ਹਾਰ ਹੈ।
ਇਹ ਪੰਜ ਬੰਦਿਆਂ ਨੂੰ ਲੋਕ ਸਭਾ ਦੀਆਂ ਚੋਣਾਂ ਲਈ ਆਪਣਾ ਉਮੀਦਵਾਰ ਬਣਾ ਲਿਆ ਮੰਤਰੀ। ਜਲੰਧਰ ਵਾਲੇ ਸੁਸ਼ੀਲ ਰਿੰਕੂ, ਜਿਨ੍ਹਾਂ ਨੂੰ ਉਪ ਚੋਣ ਜਿਤਾਈ ਤੇ ਐਤਕੀਂ ਫੇਰ ਉਹ ਤੇ ਦਾਅ ਖੇਡਿਆ। ਹੁਣ ਜੇ ਪੰਜ ਦੇ ਪੰਜ ਮੰਤਰੀ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਿੱਤ ਗਏ, ਫਿਰ ਇਹਨਾਂ ਪੰਜਾਂ ਹਲਕਿਆਂ ਦੇ ਵਿੱਚ ਚੋਣਾਂ ਦੁਬਾਰਾ ਕਰਾਈਆਂ ਜਾਣਗੀਆਂ।
ਸੋ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਵੱਲੋਂ ਕੱਲ੍ਹ ਰਾਜਪਾਲ ਨਾਲ ਮੁਲਾਕਾਤ ਕੀਤੀ ਜਾਵੇਗੀ, ਉਹਨਾਂ ਦੇ ਨਾਲ ਲਾਲ ਸਿੰਘ ਵੀ ਮੌਜੂਦ ਹੋਣਗੇ।
ਸਰਦਾਰ ਲਾਲ ਸਿੰਘ, ਸਰਦਾਰ ਸ਼ਮਸ਼ੇਰ ਸਿੰਘ ਦੂਲੋਂ ਤੇ ਸਰਦਾਰ ਸ਼੍ਰੀ ਮਹਿੰਦਰ ਸਿੰਘ ਕੇਪੀ, ਇਸੇ ਤਰ੍ਹਾਂ ਗੌਤਮ ਸੇਠ ਸਾਹਿਬ ਵੀ ਜਾ ਰਹੇ ਨੇ।
ਮਹਾਰਾਣੀ ਪ੍ਰਨੀਤ ਕੌਰ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਦਿੱਲੀ ਦੇ ਵਿੱਚ ਜੁਆਇਨਿੰਗ ਕੀਤੀ ਹੈ। ਦੂਜੇ ਪਾਸੇ ਰਾਜਾ ਵੜਿੰਗ, ਜੋ ਕਿ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਜਦੋਂ ਪੱਤਰਕਾਰਾਂ ਨੂੰ ਪੁੱਛਿਆ ਗਿਆ ਤਾਂ ਉਹਨੇ ਕਿਹਾ ਕਿ ਮੈਂ ਆਪਣੀ ਤਾਕਤ ਦਿਖਾ ਦਿੱਤੀ ਹੈ। ਮਹਾਰਾਣੀ ਕਹਿੰਦੇ ਸੀ ਵੀ ਰਾਜਾ ਵੜਿੰਗ ਕੌਣ ਹੁੰਦਾ ਜੀ।
ਪਤੀ ਦੇਵ ਨੂੰ ਦੋ ਵਾਰ ਮੁੱਖ ਮੰਤਰੀ ਬਣਾਇਆ, ਮੈਂਬਰ ਪਾਰਲੀਮੈਂਟ ਬਣਾਇਆ ਤੇ ਪਾਰਲੀਮੈਂਟ ਦੇ ਵਿੱਚ ਡਿਪਟੀ ਲੀਡਰ ਵੀ ਬਣਾਇਆ। ਤੁਹਾਨੂੰ ਜਿਸ ਪਾਰਟੀ ਨੇ ਚਾਰ ਵਾਰ ਲੋਕ ਸਭਾ 'ਚ ਭੇਜਿਆ, ਇੱਕ ਵਾਰ ਵਿਦੇਸ਼ ਰਾਜ ਮੰਤਰੀ ਦਾ ਰੁਤਬਾ ਵੀ ਦਿੱਤਾ, ਇਹਦੀ ਕੀ ਗਰੰਟੀ ਹੈ ਕਿ ਜਿਹੜੇ ਇੱਧਰ ਉੱਧਰ ਗਏ ਨੇ ਇਹਨਾਂ ਸਮੇਤ ਸਾਰੇ ਉਹ ਅਗਲੇ ਸਮੇਂ ਤੱਕ ਉਸ ਪਾਰਟੀ 'ਚ ਟਿਕ ਕੇ ਰਹਿਣਗੇ ਜਾਂ ਨਹੀਂ?
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ।
ਜੀ ਢਿੱਲੋਂ ਸਾਹਿਬ, ਆਮ ਆਦਮੀ ਪਾਰਟੀ ਵੱਲੋਂ ਜੋ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ, ਪਹਿਲੀ ਸੂਚੀ ਹੈ ਜਿਹਦੇ ਵਿੱਚ 5 ਮੰਤਰੀ ਨੇ ਤੇ 2 ਉਹ ਉਮੀਦਵਾਰ ਨੇ ਜੋ ਦੂਜੀ ਪਾਰਟੀਆਂ ਤੋਂ ਆਏ ਨੇ ਤੇ ਇੱਕ ਅਦਾਕਾਰ, ਜਿਹਦੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ ਜੀ ਅਰਸ਼ਦੀਪ ਸਿੰਘ ਕਲੇਰ ਵੱਲੋਂ ਕੋਈ ਸਵਾਲ ਖੜ੍ਹੇ ਕੀਤੇ ਗਏ ਨੇ। ਉਹਨੇ ਕਿਹਾ ਕਿ ਆਮ ਆਦਮੀ ਪਾਰਟੀ ਕਹਿਣ ਵਾਲੇ ਨੇ ਟਿਕਟਾਂ ਹੀ ਮੰਤਰੀਆਂ ਨੂੰ ਦੇ ਦਿੱਤੀਆਂ, ਇਹਦੇ ਨਾਲ ਸਾਬਤ ਹੁੰਦਾ ਕਿ ਇਹਨਾਂ ਦੀ ਪੱਕੀ ਹਾਰ ਹੈ ਜੀ।
ਦੇਖੋ, ਜਿਹੜੇ ਵਿਰੋਧੀ ਧਿਰਾਂ ਦੇ ਵਿਅਕਤੀ ਹੁੰਦੇ ਆ ਉਹ ਅਕਸਰ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਦੇ ਰਹਿੰਦੇ ਨੇ।
ਆਮ ਆਦਮੀ ਪਾਰਟੀ ਨੇ ਪੰਜ ਮੰਤਰੀ ਭਾਵ ਅੰਮ੍ਰਿਤਸਰ ਤੋਂ Kuldeep Singh Dhaliwal, ਬਠਿੰਡੇ ਤੋਂ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਖਡੂਰ ਸਾਹਿਬ ਤੋਂ ਮੰਤਰੀ Lal jit Singh Bhullar, ਸੰਗਰੂਰ ਤੋਂ ਮੰਤਰੀ ਮੀਤ ਹੇਅਰ ਅਤੇ ਪਟਿਆਲੇ ਤੋਂ ਮੰਤਰੀ Dr Balbir Singh. ਇਹ ਪੰਜ ਬੰਦਿਆਂ ਨੂੰ ਲੋਕ ਸਭਾ ਦੀਆਂ ਚੋਣਾਂ ਲਈ ਆਪਣਾ ਉਮੀਦਵਾਰ ਬਣਾ ਲਿਆ ਮੰਤਰੀਆਂ। ਤੇ ਤਿੰਨ ਉਹ ਬੰਦੇ ਨੇ ਜਿਹੜੇ ਦੂਜੀਆਂ ਪਾਰਟੀਆਂ ਤੋਂ ਲਿਆਂਦੇ ਗਏ। ਦੋ ਜਲੰਧਰ ਵਾਲੇ ਸੁਸ਼ੀਲ ਰਿੰਕੂ, ਜਿਨ੍ਹਾਂ ਨੂੰ ਉਪਚੋਣ ਜਿਤਾਈ ਤੇ ਐਤਕੀਂ ਫੇਰ ਉਹ ਤੇ ਦਾਅ ਖੇਡਿਆ। ਫਤਿਹਗੜ੍ਹ ਸਾਹਿਬ ਤੋਂ ਆ 3 ਦਿਨ ਪਹਿਲਾਂ ਆਮ ਆਦਮੀ ਪਾਰਟੀ 'ਚ ਸ਼ਾਮਲ ਕੀਤੇ ਗੁਰਪ੍ਰੀਤ ਸਿੰਘ ਜੀਪੀ, ਸਾਬਕਾ ਐਮਐਲਏ, ਉਹਨਾਂ ਨੂੰ, ਤੇ ਫਰੀਦਕੋਟ ਰਾਖਵੇਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਗਰੀ ਯਾਰ ਤੇ ਗੁਆਂਢੀ ਪਿੰਡ ਦੇ ਗੰਡੂਆਂ ਤੋਂ ਇਹ ਜਿਹੜੇ Karamjit Anmol ਨੇ, ਬੜੇ ਵਧੀਆ ਅਦਾਕਾਰ ਨੇ, ਉਹਨਾਂ ਨੂੰ ਮੰਤਰੀ ਬਣਾਇਆ, ਉਮੀਦਵਾਰ ਬਣਾਇਆ ਗਿਆ, ਮਾਫ ਕਰਨਾ, ਉਮੀਦਵਾਰ ਬਣਾਇਆ ਗਿਆ। ਮੰਤਰੀ ਪੰਜ ਨੇ, ਦੋ ਦੂਜੀਆਂ ਪਾਰਟੀਆਂ ਵਾਲੇ ਤੇ ਇੱਕ ਕਲਾਕਾਰ ਦੇ ਵਿੱਚ। ਅਰਸ਼ਦੀਪ ਕਲੇਰ ਸ਼੍ਰੋਮਣੀ ਅਕਾਲੀ ਦਲ ਦੇ ਕਾਨੂੰਨੀ ਸਲਾਹਕਾਰ ਨੇ, ਬੁਲਾਰੇ ਨੇ, ਉਹਨਾਂ ਨੇ ਵੱਖਰੇ ਵੱਖਰੇ ਸਵਾਲ ਕੀਤੇ ਹੈ ਤੇ ਸਵਾਲ ਤਾਂ ਕਰਨੇ ਬਣਦੇ ਹੈ। 2 ਸਾਲ ਤੋਂ ਤੁਸੀਂ ਪਾਰਟੀ ਦੇ ਵਿੱਚ, ਪੰਜਾਬ ਦੇ ਵਿੱਚ ਆਪਣੀ ਸਰਕਾਰ ਚਲਾ ਰਹੇ ਹੋ। ਅੱਜ 14 ਤਰੀਕ ਹੈ, ਕੱਲ੍ਹ ਨੂੰ 15 ਮਾਰਚ ਨੂੰ ਤੁਹਾਡੇ 2 ਸਾਲ ਪੂਰੇ ਹੋ ਜਾਣਗੇ, ਕਿਉਂਕਿ 16 ਮਾਰਚ 2022 ਨੂੰ ਭਗਵੰਤ ਮਾਨ ਸਾਹਿਬ ਨੇ ਸਹੁੰ ਚੁੱਕੀ ਸੀ। ਵੈਸੇ ਨਤੀਜਾ 12 ਮਾਰਚ ਨੂੰ ਆ ਗਿਆ ਸੀ, 11 ਕੁ 12 ਨੂੰ, ਤੇ 16 ਮਾਰਚ ਨੂੰ ਸਹੁੰ ਚੁੱਕੀ ਸੀ। ਕੱਲ੍ਹ ਨੂੰ ਤੁਹਾਡੇ 2 ਸਾਲ ਮੁਕੰਮਲ, ਇੱਕ ਦਿਨ ਘੱਟ ਹੈ। ਤੇ ਅਜੇ 2 ਸਾਲਾਂ ਦੇ ਵਿੱਚ 13 ਉਮੀਦਵਾਰ ਨਹੀਂ ਤੁਸੀਂ ਲੱਭ ਸਕੇ। ਰਾਜਸੀ ਪਾਰਟੀਆਂ ਦੇ ਵਿੱਚ ਇੱਕ ਬਹੁਤ ਵੱਡੀ ਘਾਟ ਹੈ ਕਿ ਦੂਜੀ ਕਤਾਰ ਦੀ ਲੀਡਰਸ਼ਿਪ ਪੈਦਾ ਹੀ ਨਹੀਂ ਹੋਣ ਦਿੰਦੇ ਸਾਰੀਆਂ ਪਾਰਟੀਆਂ, ਤੇ ਟੇਕ ਦੂਜਿਆਂ ਤੇ ਰੱਖੀ ਵੀ ਹੈ। ਸੋ ਠੀਕ ਕਿਹਾ ਕਲੇਰ ਸਾਹਿਬ ਨੇ, ਤਿਤਲੀਆਂ ਤੇ ਦੂਜਾ। ਹੁਣ ਜੇ ਪੰਜ ਦੇ ਪੰਜ ਮੰਤਰੀ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਿੱਤ ਗਏ, ਫਿਰ ਇਹਨਾਂ ਪੰਜਾਂ ਹਲਕਿਆਂ ਦੇ ਵਿੱਚ ਚੋਣਾਂ ਦੁਬਾਰਾ ਕਰਾਈਆਂ ਜਾਣਗੀਆਂ।
ਤੁਸੀਂ ਜਿਸ ਦਿਨ ਸੱਤਾ 'ਚ ਆਏ ਸੀ, ਉਸੇ ਦਿਨ ਪਤਾ ਸੀ ਕਿ 24 ਦੇ ਵਿੱਚ ਲੋਕ ਸਭਾ ਚੋਣਾਂ ਆਉਣੀਆਂ ਨੇ। ਆਪਣੇ ਉਮੀਦਵਾਰ ਤਿਆਰ ਕਿਉਂ ਨਾ ਕੀਤੇ ਤੇ ਦੂਜੇ ਦੇ ਮੋਢੇ ਤੇ ਰੱਖ ਕੇ ਕਿਉਂ ਚਲਾਈ? ਤੇ ਅੱਜ ਕੱਲ ਗੁਰਦਾਸ ਮਾਨ ਸਾਹਿਬ ਕਹਿੰਦੇ ਆ ਕਿ ਇਹ ਦੁਨੀਆ ਮੰਡੀ ਪੈਸੇ ਦੀ, ਹਰ ਚੀਜ਼ ਵਿਕੇਂਦੀ ਭਾ ਮਿੱਤਰਾ, ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਮਿੱਤਰਾ। ਇਸ ਤਰ੍ਹਾਂ ਦਾ ਕੰਮ ਬਣਾਤਾ ਕਿ ਵਿਕਾਊ ਖੜੀਆਂ ਨੇ ਚੀਜ਼ਾਂ, ਖਰੀਦਣ ਵਾਲਾ ਚਾਹੀਦਾ। ਕਹਿੰਦੇ ਇੱਕ ਫਿਲਮ ਦੇ ਵਿੱਚ ਅਮਿਤਾਭ ਬੱਚਨ ਦਾ ਡਾਇਲੌਗ ਸੀ, ਕਹਿੰਦਾ ਖਰੀਦਣਾ तो ਤਾਜ ਮਹਿਲ चाहता हूं, ਸਾਲਾ ਕੋਈ ਵੇਚਣੇ ਵਾਲਾ ਹੀ ਨਹੀਂ। ਭਾਵ ਮੰਡੀ ਦੇ ਵਿੱਚ ਚੀਜ਼ਾਂ ਵਿਕਾਊ ਨੇ। ਚੰਗਾ ਹੁੰਦਾ ਤੁਸੀਂ ਆਪਦੇ, ਕਿਉਂਕਿ ਨਿਵੇਕਲਾ ਕਰਨ ਆਏ ਸੀ ਤੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਸੀ ਇਹ ਤਾਂ ਫੇਲ ਹੈ, ਪਰਿਵਾਰਾਂ ਦੀ ਰਾਜਨੀਤੀ ਕਰਦੀ ਹੈ, ਸਭ ਇੱਕ ਦੂਜੇ 'ਚ ਭੱਜਦੇ ਫਿਰਦੇ ਹੈ, ਆਪਦੇ 'ਚ ਕਿਉਂ ਨਹੀਂ ਖੜੇ? ਜਦੋਂ ਸੱਤਾ 'ਚ ਹੁੰਦੇ ਨੇ ਉਦੋਂ ਸਾਰਾ ਕੁਝ ਭੁੱਲ ਜਾਂਦੇ ਆ। ਦੂਜੀ ਕਤਾਰ ਦੀ ਲੀਡਰਸ਼ਿਪ ਦੱਸੋ ਕਿਹਨਾਂ ਨੂੰ ਬਣਾਇਆ ਹੈ? ਦਿੱਲੀ ਦੇ ਵਿੱਚ ਕੇਜਰੀਵਾਲ ਮਹਿਕਮਿਆਂ ਤੋਂ ਬਿਨਾਂ ਵੀ ਸਾਰਾ ਕੁਝ ਕਰਤਾ ਧਰਤਾ ਹੈ, ਉਹੀ ਕੁਝ ਪੰਜਾਬ 'ਚ ਹੈ। ਚੰਗਾ ਬਿਹਤਰ ਹੈ ਕਿ ਦੂਜੀ ਧਿਰ ਦੀ ਕਤਾਰ ਦੀ ਲੀਡਰਸ਼ਿਪ ਵੀ ਤਿਆਰ ਕੀਤੀ ਜਾਵੇ।
ਜੀ। ਸੋ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਵੱਲੋਂ ਕੱਲ੍ਹ ਰਾਜਪਾਲ ਨਾਲ ਮੁਲਾਕਾਤ ਕੀਤੀ ਜਾਵੇਗੀ, ਉਹਨਾਂ ਦੇ ਨਾਲ ਲਾਲ ਸਿੰਘ ਵੀ ਮੌਜੂਦ ਹੋਣਗੇ। ਢਿੱਲੋਂ ਸਾਹਿਬ।
ਦੇਖੋ, ਰਾਜਪਾਲ ਸਾਹਿਬ ਸਭ ਦੇ ਸਾਂਝੇ ਨੇ। ਜੇ ਨਵਜੋਤ ਸਿੰਘ ਸਿੱਧੂ ਰਾਜਪਾਲ ਸਾਹਿਬ ਨੂੰ ਮਿਲਣ ਚੱਲੇ ਨੇ, ਉਹਨਾਂ ਦੇ ਨਾਲ ਸਾਬਕਾ ਦੋ ਤਿੰਨ ਪ੍ਰਧਾਨ ਸਰਦਾਰ ਲਾਲ ਸਿੰਘ, ਸਰਦਾਰ ਸ਼ਮਸ਼ੇਰ ਸਿੰਘ ਦੂਲੋਂ ਤੇ ਸਰਦਾਰ ਸ਼੍ਰੀ ਮਹਿੰਦਰ ਸਿੰਘ ਕੇਪੀ, ਇਸੇ ਤਰ੍ਹਾਂ ਗੌਤਮ ਸੇਠ ਸਾਹਿਬ ਵੀ ਜਾ ਰਹੇ ਨੇ। 11 ਵਜੇ ਦਾ ਟਾਈਮ ਦਿੱਤਾ ਇਹਨਾਂ ਨੂੰ। ਉਹਨਾਂ ਨੂੰ ਮਿਲ ਕੇ ਉਹ ਕਹਿੰਦੇ ਅਸੀਂ ਗਵਰਨਰ ਸਾਹਿਬ ਦੇ ਘਰ ਦੇ ਬਾਹਰ ਪੱਤਰਕਾਰਾਂ ਨਾਲ ਵੀ ਗੱਲਬਾਤ ਕਰਾਂਗੇ। ਕਰੋ, ਜੁਗ ਜੁਗ ਕਰੋ। ਸੋ ਮੇਰੀ ਸਨਿਮਰ ਬੇਨਤੀ ਹੈ ਕਿ ਜਦੋਂ ਪੰਜਾਬ ਦੇ ਮੁੱਦਿਆਂ ਤੇ ਜ਼ਰੂਰ ਵਿਚਾਰ ਕੀਤਾ ਜਾਵੇ, ਜਿਹੜਾ ਕਿ ਸਮੇਂ ਦੀ ਜ਼ਰੂਰਤ ਵੀ ਹੈ।
ਜੀ। ਸੋ ਢਿੱਲੋਂ ਸਾਹਿਬ, ਅੱਜ ਮਹਾਰਾਣੀ ਪ੍ਰਨੀਤ ਕੌਰ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਦਿੱਲੀ ਦੇ ਵਿੱਚ ਜੁਆਇਨਿੰਗ ਕੀਤੀ ਹੈ। ਦੂਜੇ ਪਾਸੇ ਰਾਜਾ ਵੜਿੰਗ ਜੋ ਕਿ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਜਦੋਂ ਪੱਤਰਕਾਰਾਂ ਨੂੰ ਪੁੱਛਿਆ ਗਿਆ ਤਾਂ ਉਹਨੇ ਕਿਹਾ ਕਿ ਮੈਂ ਆਪਣੀ ਤਾਕਤ ਦਿਖਾ ਦਿੱਤੀ ਹੈ। ਮਹਾਰਾਣੀ ਕਹਿੰਦੇ ਸੀ ਵੀ ਰਾਜਾ ਵੜਿੰਗ ਕੌਣ ਹੁੰਦਾ ਜੀ।
ਸੋ ਇਹ ਆਇਆ ਰਾਮ ਗਿਆ ਰਾਮ ਪਾਰਟੀਆਂ ਦੇ ਵਿੱਚ ਬਣਿਆ ਰਹਿੰਦਾ।
ਜੇ ਕਾਂਗਰਸੀ ਆਪ 'ਚ ਜਾ ਰਹੇ ਨੇ, ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਜਦੋਂ ਬਣੇ ਹੋਏ ਮੁੱਖ ਮੰਤਰੀ ਅੱਜ ਕਦੇ ਇਹ ਲੋਕ ਜਵਾਬ ਦੇਣਗੇ ਕਿ ਜਿਸ ਪਾਰਟੀ ਨੇ ਤੁਹਾਡੀ ਸੱਸ ਮਾਂ ਮੈਂਬਰ ਪਾਰਲੀਮੈਂਟ ਬਣਾਇਆ, ਪਤੀ ਦੇਵ ਨੂੰ ਦੋ ਵਾਰ ਮੁੱਖ ਮੰਤਰੀ ਬਣਾਇਆ, ਮੈਂਬਰ ਪਾਰਲੀਮੈਂਟ ਬਣਾਇਆ ਤੇ ਪਾਰਲੀਮੈਂਟ ਦੇ ਵਿੱਚ ਡਿਪਟੀ ਲੀਡਰ ਵੀ ਬਣਾਇਆ, ਤੁਹਾਨੂੰ ਜਿਸ ਪਾਰਟੀ ਨੇ ਚਾਰ ਵਾਰ ਲੋਕ ਸਭਾ 'ਚ ਭੇਜਿਆ, ਇੱਕ ਵਾਰ ਵਿਦੇਸ਼ ਰਾਜ ਮੰਤਰੀ ਦਾ ਰੁਤਬਾ ਵੀ ਦਿੱਤਾ ਤੇ ਸਾਰਾ ਕੁਝ ਸੁੱਖ ਕੇ ਦਿੱਤਾ ਕਿ ਇੱਕੋ ਪਰਿਵਾਰ ਨੂੰ ਦੇਣਾ। ਕੈਪਟਨ ਅਮਰਿੰਦਰ ਸਿੰਘ 80 ਦੇ ਵਿੱਚ ਮੈਂਬਰ ਪਾਰਲੀਮੈਂਟ ਸਨ। ਕਪੂਰੀ ਨਹਿਰ ਦਾ ਨਾਂ ਚੱਲਦਾ ਕਿ ਤਸਲਾ ਤੇ ਕਹੀ ਚਾਂਦੀ ਦੇ ਇਹ ਲੈ ਕੇ ਆਇਆ ਸੀ ਪਰਿਵਾਰ। ਜਦੋਂ 1984 ਦੇ ਵਿੱਚ ਸਾਕਾ ਨੀਲਾ ਤਾਰਾ ਹੋਇਆ, ਇੰਦਰਾ ਗਾਂਧੀ ਨੇ ਫੌਜਾਂ ਭੇਜੀਆਂ ਦਰਬਾਰ ਸਾਹਿਬ ਤੇ, ਕੈਪਟਨ ਸਾਹਿਬ ਨੇ ਅਸਤੀਫਾ ਦਿੱਤਾ। 1986 ਦੇ ਵਿੱਚ ਬਰਨਾਲਾ ਸਾਹਿਬ ਦੀ ਅਗਵਾਈ ਵਿੱਚ ਸਰਕਾਰ ਬਣੀ, ਅਕਾਲੀ ਦਲ 'ਚ ਸ਼ਾਮਲ ਸਨ, ਇਹਨਾਂ ਨੂੰ ਖੇਤੀਬਾੜੀ ਮੰਤਰੀ ਬਣਾ ਦਿੱਤਾ ਗਿਆ। ਬਰਨਾਲਾ ਸਾਹਿਬ ਨੇ ਫੌਜ ਭੇਜੀ, ਇਹਨਾਂ ਅਕਾਲੀ ਦਲ ਤੋਂ ਵੀ ਅਸਤੀਫਾ ਦਿੱਤਾ। 1999 90 ਦੇ ਵਿੱਚ ਇਹਨਾਂ ਨੇ ਆਪਦੀ ਪਾਰਟੀ ਬਣਾ ਲਈ, ਅਕਾਲੀ ਦਲ ਪੰਥਕ। ਉਸ ਤੋਂ ਬਾਅਦ ਚੋਣ ਲੜੀ 92 ਵਾਲੀ, ਇਹ ਇੱਕ ਸੀਟ ਤੋਂ ਜਿੱਤ ਗਏ। ਹਾਲਾਂਕਿ ਕੇਂਦਰ ਦੀ ਸਰਕਾਰ ਨੇ ਐਲਾਨ ਕੀਤਾ ਸੀ ਕਿ ਇਹਨਾਂ ਨੂੰ, ਪ੍ਰਚਾਰ ਵੀ ਹੋ ਰਿਹਾ ਸੀ ਆਉਣ ਵਾਲੇ ਮੁੱਖ ਮੰਤਰੀ, ਜਿੱਤ ਗਈ ਘੱਟ ਗਿਣਤੀ ਦੇ ਵਿੱਚ ਕਾਂਗਰਸ, ਸਰ ਬੇਅੰਤ ਸਿੰਘ ਮੁੱਖ ਮੰਤਰੀ ਬਣ ਗਏ। 1997 ਦੇ ਵਿੱਚ ਇਹ ਅਕਾਲੀ ਦਲ ਨਾਲ ਰੁੱਸ ਗਏ, ਇੱਕ ਸੀਟ ਮੰਗਦੇ ਸੀ ਡਕਾਲੇ ਦੀ, ਜਿਹੜੀ ਅੱਜ ਕੱਲ੍ਹ ਸਨੌਰ ਹੈ, ਉਹ ਨਹੀਂ ਮਿਲੀ। ਇਹਨਾਂ ਨੂੰ ਕਿਹਾ ਤਲਵੰਡੀ ਸਾਬੋ ਲੜ ਲਓ, ਕਹਿੰਦੇ ਆਪਾਂ ਤਾਂ ਪਹਿਲਾਂ ਵੀ ਲੜਿਆ, ਉੱਥੋਂ ਲੜ ਲੈਂਦੇ ਹਾਂ। ਸੰਗਰੂਰ ਟੱਪੇ ਤਲਵੰਡੀ ਸਾਬੋ ਤੇ ਜਦੋਂ ਬਠਿੰਡੇ ਪਹੁੰਚੇ, ਸੰਗਰੂਰ ਟੱਪਣ ਤੋਂ ਬਾਅਦ ਕਹਿਤਾ ਕਿ ਤੁਸੀਂ ਬਠਿੰਡਾ ਸ਼ਹਿਰ ਲੜੋ। ਜਦੋਂ ਬਠਿੰਡੇ ਦੇ ਬੀਬੀ ਵਾਲੇ ਮੋੜ ਤੇ ਪਹੁੰਚੇ, ਅਕਾਲੀ ਦਲ ਦੇ ਪ੍ਰਧਾਨ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਉਹ ਸੀਟ ਵੀ ਐਲਾਨ ਕਰਤਾ, ਇਹ ਰੁੱਸ ਗਏ, ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ। 2002 ਦੇ ਵਿੱਚ ਮੁੱਖ ਮੰਤਰੀ ਬਣੇ।
12 ਦੇ 7 ਦੇ ਵਿੱਚ ਹਾਰ ਗਏ, 12 ਚ ਵੀ ਹਾਰ ਗਏ। 10 ਸਾਲਾਂ ਬਾਅਦ 17 ਚ ਫੇਰ ਜਿੱਤੇ, ਫੇਰ ਮੁੱਖ ਮੰਤਰੀ ਬਣੇ। ਆਪਦੀਆਂ ਗਲਤੀਆਂ ਕੋਈ ਨਹੀਂ ਚਿਤਾਰਦਾ ਕਿ ਮੁੱਖ ਕਾਰਨ ਸੀ ਲੋਕਾਂ ਨੂੰ ਨਾ ਮਿਲਣਾ, ਤੇ ਇਹ ਪਰਿਵਾਰ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਿਆ। ਇਹ ਤਾਂ ਅੱਜ ਰਸਮੀ ਤੌਰ ਤੇ ਬੀਬੀ ਪ੍ਰਨੀਤ ਕੌਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ ਆ, ਸ਼ਾਮਲ ਤਾਂ ਉਦੋਂ ਹੀ ਹੋ ਗਏ ਸੀ ਜਿੱਦਣ ਕੈਪਟਨ ਅਮਰਿੰਦਰ ਸਿੰਘ ਸ਼ਾਮਲ ਹੋ ਗਏ ਸਨ
ਜੀ।
ਪਹਿਲਾਂ ਇਹਨਾਂ ਨੇ ਪੰਜਾਬ ਲੋਕ ਕਾਂਗਰਸ ਬਣਾਈ, ਫਿਰ ਧੀ ਭਾਰਤੀ ਜਨਤਾ ਪਾਰਟੀ ਦੀ ਸੂਬਾ ਮਹਿਲਾ ਮੋਰਚਾ ਦੀ ਪ੍ਰਧਾਨ ਬਣੀ। ਅੱਜ ਪਾਰਟੀਆਂ ਛੋਟੀਆਂ ਨੇ, ਆਗੂ ਵੱਡੇ ਨੇ। ਇਹਦੀ ਕੀ ਗਰੰਟੀ ਹੈ ਕਿ ਜਿਹੜੇ ਇੱਧਰ ਉੱਧਰ ਗਏ ਨੇ ਇਹਨਾਂ ਸਮੇਤ ਸਾਰੇ ਉਹ ਅਗਲੇ ਸਮੇਂ ਤੱਕ ਉਸ ਪਾਰਟੀ 'ਚ ਟਿਕ ਕੇ ਰਹਿਣਗੇ ਜਾਂ ਨਹੀਂ? ਇਹਨਾਂ ਸਾਰਿਆਂ ਤੋਂ ਵੱਡਾ ਦਲ ਬਦਲੂ ਤਾਂ ਬਿਹਾਰ ਦਾ ਮੁੱਖ ਮੰਤਰੀ ਨਤੀਸ਼ ਕੁਮਾਰ ਹੈ। ਕੁਝ ਸਮਾਂ ਹੁੰਦਾ ਸੀ ਪਾਰਟੀਆਂ 'ਚ ਉਤਰਾਅ ਚੜ੍ਹਾਅ ਆਉਂਦੇ ਸੀ, ਆਗੂ ਦੂਜੀਆਂ ਪਾਰਟੀਆਂ ਦੀਆਂ ਦੁੱਖ ਤਕਲੀਫਾਂ ਝੱਲਦੇ ਸੀ ਪਰ ਪਾਰਟੀ ਨਹੀਂ ਛੱਡਦੇ ਸੀ। ਅੱਜ ਪਦਾਰਥਵਾਦੀ ਯੁੱਗ ਦੇ ਵਿੱਚ ਜੇ ਤਾਂ ਮੈਨੂੰ ਟਿਕਟ ਦਿੰਦੇ ਹੋ ਤਾਂ ਸਭ ਕੁਝ ਹੈ ਮੈਨੂੰ ਮੁੱਖ ਮੰਤਰੀ ਬਣਾਓ, ਮੈਨੂੰ ਮੰਤਰੀ ਬਣਾਓ।
ਜੀ,
ਤੇ ਜਿਹੜੀ ਕਾਂਗਰਸ ਪਾਰਟੀ ਨੇ ਦੋ ਵਾਰ ਮੁੱਖ ਮੰਤਰੀ, ਇਸ ਪਰਿਵਾਰ ਨੂੰ ਡਿਪਟੀ ਲੀਡਰ ਲੋਕ ਸਭਾ ਦਾ, ਤੇ ਧਰਮ ਪਤਨੀ ਇਸੇ ਬੀਬੀ ਪ੍ਰਨੀਤ ਕੌਰ ਨੂੰ ਕੇਂਦਰ ਦੇ ਵਿੱਚ ਵਜ਼ੀਰ ਬਣਾਇਆ ਹੋਵੇ, ਤੇ ਹੋਰ ਇਸ ਪਾਰਟੀ ਨੂੰ ਕੀ ਦਿੱਤਾ ਜਾ ਸਕਦਾ? ਇਹਨੂੰ ਪਰਿਵਾਰ ਨੂੰ ਮਰਜ਼ੀ ਉਹਨਾਂ ਦੀ, ਉਹਨਾਂ ਦੀ ਨਾ ਦਾਲ ਗਲੀ ਤੇ ਭਾਰਤੀ ਜਨਤਾ ਪਾਰਟੀ ਵਿੱਚ ਚਲੇ ਗਏ। ਉਮੀਦ ਹੈ ਉਹਨਾਂ ਬਾਰੇ ਪੱਕਾ ਹੀ ਹੈ ਕਿ ਉਹਨਾਂ ਨੇ ਚੋਣ ਲੜਨੀ ਹੈ ਲੋਕ ਸਭਾ ਦੀ ਭਾਜਪਾ ਵੱਲੋਂ। ਅਕਾਲੀ ਖੁੱਲ੍ਹ ਕੇ ਮਦਦ ਕਰਦੇ ਆ, ਸਮਾਂ ਦੱਸੇਗਾ ਸਮਝੌਤਾ ਹੁੰਦਾ, ਸਮਾਂ ਦੱਸੇਗਾ।
ਜੀ।
ਪਰ ਬੀਬੀ ਪ੍ਰਨੀਤ ਕੌਰ ਦਾ ਭਾਰਤੀ ਜਨਤਾ ਪਾਰਟੀ ਵਿੱਚ ਜਾਣਾ ਕੋਈ ਅਚੰਭਾ ਨਹੀਂ, ਪਤਾ ਹੀ ਸੀ।
ਜੀ।
ਸਿਰਫ ਇੱਕ ਕਿ ਡਿਸਕੁਆਲੀਫਾਈ ਨਾ ਹੋ ਜਾਣ, ਖੁੱਸ ਨਾ ਜਾਵੇ ਸੀਟ, ਪੈਨਸ਼ਨਾਂ ਪੁੰਸ਼ਨਾਂ 'ਚ ਫਰਕ ਪੈਂਦਾ, ਉਹ ਇੰਤਜ਼ਾਰ ਹੋ ਰਿਹਾ ਸੀ।
ਮੋਹਰ ਜੀ। ਸੋ ਨਾਲ ਹੀ ਗੱਲ ਕਰਦੇ ਹਾਂ Shubh Karan Singh ਦੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ ਜੀ। ਹਰਿਆਣਾ ਸਰਕਾਰ ਹੁਣ ਹਾਈ ਕੋਰਟ ਦੇ ਖਿਲਾਫ ਸੁਪਰੀਮ ਕੋਰਟ ਪਹੁੰਚੀ ਹੈ ਜੀ।
ਬਿਲਕੁਲ, ਜਿਹੜਾ ਇਹ ਮੁੰਡਾ 21 ਫਰਵਰੀ ਨੂੰ ਆਪਣੀ ਜਾਨ ਦੇ ਗਿਆ ਬੱਲੋ ਪਿੰਡ ਦਾ ਬਠਿੰਡੇ ਜ਼ਿਲ੍ਹੇ ਚੋਂ, ਇਹਦੇ ਚ ਮਾਨਯੋਗ ਹਾਈ ਕੋਰਟ ਨੇ ਬੜੀ ਸਖਤੀ ਦਿਖਾਈ ਹੈ। ਉਹਨਾਂ ਨੇ ਕਿਹਾ ਕਿ ਇਸ ਸਬੰਧ ਦੇ ਵਿੱਚ 11 ਮਾਰਚ ਨੂੰ ਅਪੀਲ ਦਰਜ ਕੀਤੀ ਸੀ, ਰਜਿਸਟਰੀ ਵੱਲੋਂ ਸੂਚੀਬੱਧ ਕਰਨ ਲਈ ਪ੍ਰਵਾਨਗੀ ਨਹੀਂ ਦਿੱਤੀ ਗਈ ਔਰ ਸੇਵਾ ਮੁਕਤ ਜੱਜ ਸ਼੍ਰੀ ਜੈ ਸ਼੍ਰੀ ਠਾਕਰ ਦੀ ਅਗਵਾਈ ਵਿੱਚ ਕਮੇਟੀ ਬਣਾਈ ਕਿ ਜਿਹੜੀ ਉਹ ਇਹਦੀ ਪੜਤਾਲ ਕਰੇਗੀ। ਉਹਨਾਂ ਹੁਕਮਾਂ ਦੇ ਇਸ ਸਬੰਧ ਦੇ ਵਿੱਚ ਸਾਡੇ ਜਸਟਿਸ ਗੁਰਮੀਤ ਸਿੰਘ ਸੰਧਾਵਾਲੀਆ ਤੇ ਜਸਟਿਸ ਲੁਪਤਾ ਬੈਨਰਜੀ ਦੇ ਹਾਈ ਕੋਰਟ ਦੇ ਸੇਵਾ ਮੁਕਤ ਜੱਜ ਤੇ ਦੋ ਵਧੀਕ ਡਾਇਰੈਕਟਰ, ਇੱਕ ਹਰਿਆਣੇ ਦਾ ਇੱਕ ਪੰਜਾਬ ਦਾ, ਇਹਨਾਂ ਦੇ ਅਗਵਾਈ ਵਿੱਚ ਪੜਤਾਲ ਕੀਤੀ ਜਾਣੀ ਹੈ। ਇਸ ਮਾਮਲੇ ਨੂੰ ਲੈ ਕੇ ਹਰਿਆਣਾ ਸਰਕਾਰ ਹਾਈ ਕੋਰਟ ਦੇ ਆਦੇਸ਼ਾਂ ਤੇ ਸੁਪਰੀਮ ਕੋਰਟ ਜਾ ਪਹੁੰਚੀ ਹੈ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਸ਼ਿਲੌਂਗ ਦੇ ਲੋਕਾਂ ਵੱਲੋਂ ਗ੍ਰਹਿ ਮੰਤਰੀ ਨੂੰ ਚਿੱਠੀ ਲਿਖੀ ਗਈ ਹੈ ਵੀ ਸਾਨੂੰ ਆਦੀਵਾਸੀਆਂ ਤੋਂ ਬਚਾਇਆ ਜਾਵੇ।
ਸ਼ਿਲੌਂਗ ਮੇਘਾਲਿਆ ਦੇ ਵਿੱਚ ਹੈ, ਉੱਥੇ ਇੱਕ ਪੰਜਾਬੀ ਲੇਨ ਹੈ, ਉੱਥੇ ਬਹੁ ਗਿਣਤੀ ਪੰਜਾਬੀ ਪਰਿਵਾਰ ਰਹਿੰਦੇ ਨੇ, ਗਿਣਤੀ ਬੜੀ ਸੀਮਤ ਹੈ ਉਹਨਾਂ ਦੀ, ਪਰ ਪਤਾ ਲੱਗਿਆ ਕਿ ਆਦਿਵਾਸੀਆਂ ਵੱਲੋਂ ਕਥਿਤ ਰੂਪ ਦੇ ਵਿੱਚ ਇਹ ਦੋਸ਼ ਲੱਗ ਰਹੇ ਨੇ। ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਛੱਡ ਜਾਓ ਇੱਥੋਂ, ਪਾਸੇ ਹੋ ਜਾਓ, ਧਮਕੀਆਂ। ਉਹਨਾਂ ਨੇ ਫਿਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਨੂੰ ਇੱਕ ਚਿੱਠੀ ਲਿਖੀ ਹੈ, ਇਹਨਾਂ ਆਦਿਵਾਸੀਆਂ ਤੋਂ ਸਾਨੂੰ ਬਚਾਇਆ ਜਾਵੇ ਤਾਂ ਜੋ ਅਸੀਂ ਵੀ ਆਪਣੀ ਜ਼ਿੰਦਗੀ ਬਹੁਤ ਚਿਰ ਤੋਂ ਰਹਿੰਦੇ ਹਾਂ, ਮਿਹਨਤਾਂ ਨਾਲ ਉਹਨਾਂ ਨੇ ਆਪਣੇ ਮਕਾਨ ਤੇ ਜਾਇਦਾਦਾਂ ਬਣਾਈਆਂ ਨੇ। ਇਸ ਕਰਕੇ ਭਾਵੇਂ ਸੁਰੱਖਿਆ ਰਾਜਾਂ ਦਾ ਵਿਸ਼ਾ ਹੈ, ਪਰ ਇਹਦੇ ਬਾਵਜੂਦ ਉਹਨਾਂ ਨੇ ਗ੍ਰਹਿ ਮੰਤਰੀ ਸਾਹਿਬ ਤੋਂ ਮੰਗ ਕੀਤੀ ਹੈ ਕਿ ਸਾਨੂੰ ਬਚਾਇਆ ਜਾਵੇ।
ਜੀ। ਸੋ ਦੂਜੇ ਪਾਸੇ ਰਣਦੀਪ ਸਿੰਘ ਦਿਓਲ ਵੱਲੋਂ ਕਿਹਾ ਗਿਆ ਕਿ ਮਨੋਹਰ ਲਾਲ ਖੱਟੜ ਵਾਂਗੂ ਅਸਤੀਫਾ ਦੇ ਕੇ ਜੋ ਮੰਤਰੀ ਨੇ ਢਿੱਲੋਂ ਸਾਹਿਬ ਉਹ ਚੋਣ ਲੜਨ ਜੀ।
ਬਿਲਕੁਲ, ਇਹ ਜਿਹੜੇ ਦਿਓਲ ਸਾਹਿਬ ਨੇ ਇਹ ਇਸ ਗੱਲ ਦੇ ਵਿੱਚ ਮੰਗ ਕਰਦੇ ਆ ਕਿ ਹਰਿਆਣੇ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ, ਉਹਨਾਂ ਨੇ ਵਿਧਾਇਕੀ ਤੋਂ ਵੀ ਅਸਤੀਫਾ ਦਿੱਤਾ ਹੈ। ਉਹਨਾਂ ਨੇ ਇਹ ਕਿਹਾ ਆ ਜਿਹੜੇ ਪੰਜ ਮੰਤਰੀ ਉਮੀਦਵਾਰ ਐਲਾਨੇ ਨੇ, ਇਹ ਪਹਿਲਾਂ ਆਪਣੀ ਐਮਐਲਏਸ਼ਿਪ ਛੱਡਣ, ਫਿਰ ਉੱਥੇ ਜਾਣ। ਕੌਣ ਛੱਡਦਾ? ਹਰਿਆਣੇ ਦੇ ਵਿੱਚ ਤਾਂ ਖੱਟੜ ਸਾਹਿਬ ਨੂੰ ਟਿਕਟ ਦੇਤੀ ਹੈ ਕਰਨਾਲ ਤੋਂ ਲੋਕ ਸਭਾ ਦੀ, ਤੇ ਇੱਕ ਤਰੀਕੇ ਨਾਲ ਕਰਨਾਲ ਵਿਧਾਨ ਸਭਾ ਦੀ ਸੀਟ ਖਾਲੀ ਕਰ ਦਿੱਤੀ ਹੈ ਖੱਟੜ ਸਾਹਿਬ ਨੇ, ਤਾਂ ਕਿ ਮੌਜੂਦਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਉੱਥੋਂ ਚੋਣ ਲੜ ਲੈਣ। ਇੱਥੇ ਪਹਿਲਾਂ ਵੀ ਬਥੇਰੇ ਕਰਦੇ ਆ, ਜਿੱਤ ਗਏ ਵਾਹ ਭਲਾ, ਨਾ ਜਿੱਤੇ ਤੇ ਪੁਰਾਣੀ ਤਨਖਾਹ ਤੇ ਤਾਂ ਕੰਮ ਕਰਦੇ ਹੀ ਰਹਾਂਗੇ। ਰੌਲਾ ਇਸ ਗੱਲ ਦਾ ਹੈ ਕਿ ਸਿਆਸੀ ਪਾਰਟੀਆਂ ਦੁਆਨੀ ਜੇਬ ਚੋਂ ਲਾਉਣੀ ਨਹੀਂ, ਸਰਕਾਰੀ ਖਜ਼ਾਨੇ ਦੇ ਉੱਤੇ ਗਿੱਦੜ ਕਲੋਲਾਂ ਕਰਦੇ ਐ। ਇਹ ਗੱਲ ਉਹਨਾਂ ਦੀ ਬਿਲਕੁਲ ਦਰੁਸਤ ਹੈ। ਜੇ ਤੁਹਾਨੂੰ ਹੋਰ ਬੰਦੇ ਨਹੀਂ ਲੱਭੇ ਤਾਂ ਪਹਿਲਾਂ ਅਸਤੀਫੇ ਦਿਵਾਉਣੇ ਚਾਹੀਦੇ ਸੀ। ਪਰ ਦੂਜੇ ਪਾਸੇ ਇਹ ਵੀ ਹੈ ਕਿ ਵਾਰ-ਵਾਰ ਹੁਣ ਅਸੀਂ ਇੱਥੇ ਚੋਣਾਂ ਹੀ ਲੜੀ ਜਾਵਾਂਗੇ। ਇਹ ਤਾਂ ਚੋਣ ਕਮਿਸ਼ਨ ਵੱਲੋਂ ਕੋਈ ਨਿਯਮ ਬਣਾਉਣਾ ਚਾਹੀਦਾ ਹੈ ਕਿ ਜਿਹੜਾ ਵਿਧਾਨ ਸਭਾ ਜਿੱਤ ਜੇ ਉਹ ਲੋਕ ਸਭਾ 'ਚ ਨਾ ਜਾਵੇ, ਤੇ ਜਿਹੜਾ ਲੋਕ ਸਭਾ ਦਾ ਹੋਵੇ ਉਹ ਵਿਧਾਨ ਸਭਾ 'ਚ ਨਾ ਹੋਵੇ। ਸਾਰੀਆਂ ਹੀ ਪਾਰਟੀਆਂ ਸਾਂਝੇ ਤੌਰ ਤੇ ਕੋਈ ਫੈਸਲਾ ਕਰ ਲੈਣ ਤਾਂ ਕਿ 24 ਘੰਟੇ। ਇਸੇ ਕਰਕੇ ਤਾਂ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ ਕਿ ਇੱਕ ਨੇਸ਼ਨ ਇੱਕ ਚੋਣ। ਦੇਸ਼ ਦੇ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਵਿੱਚ ਇੱਕ ਕਮੇਟੀ ਬਣਾਈ ਸੀ, ਉੱਚ ਸ਼ਕਤੀ ਕਮੇਟੀ। ਪਤਾ ਲੱਗਿਆ ਕਿ ਉਹਨਾਂ ਨੇ ਅੱਜ ਦੇਸ਼ ਦੇ ਰਾਸ਼ਟਰਪਤੀ ਬੀਬੀ ਦ੍ਰੋਪਦੀ ਮੁਰਮੂ ਨੂੰ ਉਹ ਕਈ ਹਜ਼ਾਰ ਪੰਨਿਆਂ ਦੀ ਰਿਪੋਰਟ ਹੈ ਉਹ ਸੌਂਪਤੀ ਹੈ। ਜੇ ਉਹ ਲਾਗੂ ਹੋ ਜਾਂਦਾ ਹੈ, ਫਿਰ ਪੂਰੇ ਮੁਲਕ ਦੇ ਵਿੱਚ ਇੱਕ ਦੇਸ਼ ਇੱਕ ਚੋਣ ਇੱਕੋ ਸਮੇਂ ਹੋਇਆ ਕਰੇਗੀ, ਜਿਵੇਂ ਦੂਜੇ ਰਾਜਾਂ ਦੇਸ਼ਾਂ ਦੇ ਵਿੱਚ ਹੋਇਆ ਕਰਦੀ ਹੈ।
ਜੀ। ਸੋ ਦੂਜੇ ਪਾਸੇ ਚੋਣ ਕਮਿਸ਼ਨ ਹੋਣਗੇ ਜੀ ਸੁਖਬੀਰ ਸਿੰਘ ਸੰਧੂ ਅਤੇ ਗੇਰ ਨਿਆਜ਼ ਸਿੰਘ ਕੁਮਾਰ ਜੀ।
ਇਹਦੇ ਵਿੱਚ ਇੱਕ ਕਮੇਟੀ ਸੀ, ਭਾਰਤ ਦੇ ਦੋ ਚੋਣ ਕਮਿਸ਼ਨਰ ਅਸਤੀਫਾ ਦੇ ਗਏ ਸਨ। ਇੱਕ ਦਾ ਸਮਾਂ ਪੂਰਾ ਹੋ ਗਿਆ ਪਾਂਡੇ ਸਾਹਿਬ ਦਾ 14 ਫਰਵਰੀ ਨੂੰ, ਅੰਕਿਤ ਪਾਂਡੇ, ਤੇ ਦੂਜੇ ਅਰੁਣ ਗੋਇਲ ਸਾਹਿਬ ਨੇ ਅਸਤੀਫਾ ਦਿੱਤਾ, ਅਹੁਦੇ ਖਾਲੀ ਹੋ ਗਏ। ਤੇ ਅੱਜ ਇਸ ਕਮੇਟੀ ਦੇ ਅਧੀਰ ਰੰਜਨ ਚੌਧਰੀ ਸਾਹਿਬ, ਸਰਕਾਰ ਕੋਲ ਬਹੁਮਤ ਹੈ, ਜਿਹੜੇ ਦੋ ਨਾਂ ਉੱਭਰ ਕੇ ਸਾਹਮਣੇ ਆਏ ਨੇ ਭਾਰਤ ਦੇ ਚੋਣ ਕਮਿਸ਼ਨ ਵਾਸਤੇ, ਇੱਕ ਕੇਰਲ ਤੋਂ ਨੇ ਸ਼੍ਰੀ ਗਣੇਸ਼ ਕੁਮਾਰ, ਦੂਜੇ ਸੁਖਬੀਰ ਸਿੰਘ ਸੰਧੂ ਨੇ ਪੰਜਾਬ ਨਾਲ ਸੰਬੰਧਿਤ।
ਉਹ ਕਹਿੰਦੇ ਮੈਨੂੰ 212 ਨਾਮ ਦਿੱਤੇ ਗਏ ਸਨ। ਨਿਯੁਕਤੀ ਤੋਂ ਪਹਿਲਾਂ 10 ਮਿੰਟ ਪਹਿਲਾਂ ਮੈਨੂੰ ਸਿਰਫ 6 ਨਾਂ ਦਿੱਤੇ। ਉਹ ਕਹਿੰਦੇ ਕਿ ਮੈਨੂੰ ਪਤਾ ਕਿ ਭਾਰਤ ਦੇ ਮੁੱਖ ਜੱਜ ਸੁਪਰੀਮ ਕੋਰਟ ਦੇ ਮੌਜੂਦ ਨਹੀਂ ਸਨ। ਅਜਿਹਾ ਕਾਨੂੰਨ ਬਣਾਇਆ ਕਿ ਮੁੱਖ ਜੱਜ ਦਖਲ ਹੀ ਨਹੀਂ ਦੇ ਸਕਦੇ। ਕੇਂਦਰ ਸਰਕਾਰ ਦੇ ਮੁਤਾਬਕ ਚੁਣੇ ਜਾਣ। ਉਹਨਾਂ ਅੱਗੇ ਕਿਹਾ, ਅਧੀਰ ਰੰਜਨ ਚੌਧਰੀ ਸਾਹਿਬ ਜਿਹੜੇ ਇਸ ਕਮੇਟੀ 'ਚ ਨੇ, ਇਹ ਮਨਮਾਨੀ ਹੈ, ਜਿਸ ਪ੍ਰਕਾਰ ਦਾ ਪਾਲੀ ਕੀਤਾ ਜਾ ਰਿਹਾ ਹੈ ਇਹਦੇ ਵਿੱਚ ਕਮੀਆਂ ਨੇ
ਜੀ।
ਸੋ ਇਹ ਚੋਣ ਵਾਸਤੇ ਪਹਿਲਾਂ ਮੁੱਖ ਜੱਜ ਸਾਹਿਬ ਵੀ ਵਿੱਚ ਲਏ ਗਏ ਸੀ, ਬਾਅਦ ਦੇ ਵਿੱਚ ਉਹਨਾਂ ਨੂੰ ਇੱਧਰ ਉੱਧਰ ਕਰਤਾ। ਇਹ ਸਵਾਲਾਂ ਦੇ ਘੇਰੇ ਦੇ ਵਿੱਚ ਮਾਮਲਾ ਬਣਦਾ ਜਾ ਰਿਹਾ
ਜੀ। ਸੋ ਦੂਜੇ ਪਾਸੇ ਗੁਰਦਾਸਪੁਰ ਜੇਲ੍ਹ ਦੇ ਵਿੱਚ ਕੈਦੀਆਂ ਦੀ ਆਪਸ 'ਚ ਝੜਪ ਹੋਈ ਹੈ, ਉੱਥੇ ਫੋਰਸ ਤਾਇਨਾਤ ਕੀਤੀ ਗਈ ਹੈ ਜੀ।
ਦੇਖੋ, ਜਿਹੜਾ ਕੁਝ ਕੰਮਾਂ ਨੂੰ ਲੈ ਕੇ ਇਹ ਕੋਈ ਸਮਾਜ ਸੇਵੀ ਤਾਂ ਹੈ ਨਹੀਂ। ਜੇਲ੍ਹਾਂ ਦਾ ਨਾਂ ਸੀ ਸੁਧਾਰ ਘਰ। ਜਿਹੜੇ ਬੰਦੇ ਗੁਨਾਹ ਕਰਦੇ ਸੀ, ਕਿਹਾ ਜਾਂਦਾ ਸੀ ਕਿ ਜਦੋਂ ਉਹ ਬਾਹਰ ਆਉਣ ਤਾਂ ਸੁਧਰ ਕੇ ਆਉਣ। ਅੱਜ ਉੱਥੇ ਲੜਾਈ ਹੋਈ, ਕਹਿੰਦੇ ਬਿਸਤਰੇ ਵਗੈਰਾ ਨੂੰ ਵੀ ਅੱਗ ਲਾ ਦਿੱਤੀ ਗਈ, ਕਈ ਕੁਝ ਵਾਪਰਿਆ ਉੱਥੇ। ਜਿਹੜੇ 4 ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਏ। ਥਾਣਾ ਮੁਖੀ ਮਨਦੀਪ ਸਿੰਘ, ਜੇਲ੍ਹ ਸਿਕਿਉਰਿਟੀ ਦੇ ਜੋਧਾ ਸਿੰਘ, ਕਾਨੂੰਵਾਨ ਥਾਣੇ ਤੋਂ ਹੌਲਦਾਰ ਬਲਜਿੰਦਰ ਸਿੰਘ, ਪੁਲਿਸ ਫੋਟੋਗ੍ਰਾਫਰ ਸਹਾਇਕ ਸਬ ਇੰਸਪੈਕਟਰ ਜਗਦੀਪ ਸਿੰਘ ਇਹ ਜ਼ਖਮੀ ਨੇ। 10 ਮਿੰਟ ਤੋਂ ਵੱਧ ਜੇਲ੍ਹ ਦਾ ਘੁੱਗੂ ਵੱਜਦਾ ਰਿਹਾ ਤੇ ਹਾਲਾਤ ਕਾਬੂ 'ਚ ਨਾ ਆਏ। ਫਿਰ ਗੁਆਂਢੀ ਜ਼ਿਲ੍ਹਿਆਂ ਦੇ ਵਿੱਚੋਂ ਵੀ ਕੁਝ ਪੁਲਿਸ ਫੋਰਸ ਮੰਗਾਈ ਗਈ, ਹਾਲਤ ਤੇ ਕਾਬੂ ਪਾਇਆ। ਪੁਲਿਸ ਜਾਂਚ ਪੜਤਾਲ ਕਰ ਰਹੀ ਹੈ ਤੇ ਜਿਹੜੇ ਜਿਹੜੇ ਦੋਸ਼ੀ ਪਾਏ ਗਏ ਉਹਨਾਂ ਤੇ ਫਿਰ ਕਾਨੂੰਨ ਮੁਤਾਬਕ ਕਾਰਵਾਈ ਕਰਨ ਦਾ ਉੱਥੋਂ ਦੇ ਜੇਲ੍ਹ ਅਥਾਰਟੀ ਤੇ ਜ਼ਿਲ੍ਹਾ ਪੁਲਿਸ ਨੇ ਭਰੋਸਾ ਦਿਵਾਇਆ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।